उस देखो जी मैं यही कहना चाहूंगा तो सामने फ्रूट वाले है मैं उ रिक्वेस्ट कर रहा खड़े है कि अपना फ्रूट जो तो अपनी दुकान च कर दो ਰਾਦਰ ਤੇ ਤੁਸੀਂ ਸਾਰੀ ਸੜਕ ਤੇ ਲਾਂਦੇ ਨਾਲ ਆਵਾਜਾਈ ਬਿਲਕੁਲ ਉਪਰ ਪਰੇਸ਼ਾਨੀ ਹੁੰਦੀ ਹੈ ਜਿਹੜੀ ਸਾਡੀ ਪ੍ਰਸ਼ਾਸਨ ਜਿੰਮੇਵਾਰੀ ਬਣਦੀ ਹੈ ਕਿ ਆਮ ਲੋਕਾਂ ਦੀ ਹਰ ਤਰ੍ਹਾਂ ਦੀ ਪਰੇਸ਼ਾਨੀ ਖਤਮ ਕਰੇ ਤੁਹਾਡੇ ਮਾਤੇ ਨੇ ਮੈਂ ਸਾਰਿਆਂ ਨੂੰ ਫਿਰ ਰਿਕਵੈਸਟ ਕਰ ਰਹੇ ਹਾਂ ਜੇ ਜੇ ਤੁਹਾਨੂੰ ਦੁਕਾਨਾਂ ਮਿਲਦੀਆਂ ਤੁਹਾਡੀ ਪ੍ਰਾਈਵੇਟ ਹੈ ਭਾਵੇਂ ਲੋਕਲ ਹੈ ਤੁਸੀਂ ਹੋਰੇ ਅੰਦਰ ਚੱਲ ਕੇ ਭਾਵੇਂ ਧਾਤੂ ਨੂੰ ਸੰਭਾਲ ਲਓ ਇਹ ਤੁਸੀਂ ਹੋਰੇ ਨਾਲ ਲਾਓ ਕਿ ਸਾਨੂੰ ਇੱਕ ਸਾਡੀ ਜਿੰਮੇਵਾਰੀ ਬਣੇ ਕਿ ਆਲੇ ਦੁਆਲੇ ਏਰੀਆ ਸਾਫ਼ ਸੁਥਰਾ ਰੱਖਣਾ ਜੇ ਤੁਸੀਂ ਸੜਕਾਂ ਮੰਨ ਲਓ ਕਿ ਅਸੀਂ ਸਾਫ਼ ਸੁਥਰਾ ਰੱਖ ਲਈ ਕਿਹੜੀ ਜਗ੍ਹਾ ਵਰਤਾਂਗੇ ਹਨ ਤੁਹਾਡੇ ਮਾਦੀੁਰਾਇਨ ਸਾਰੇ ਜੀ ਕੰਨ ਇਹ ਫੀਲ ਕਰਦਾ ਹੈ ਆਪਣੇ ਕੁਦਾਸ ਪੁੱਜਿਆਂ ਤੇ ਬਲੱਸ ਹੈ ਸਾਡੇ ਕੁਦਾਸ ਤੇ ਬਾਕੀ ਸ਼ਹਿਰਾਂ ਦੇ ਨੂੰ ਤੁਹਾਡੇ ਇਹ ਇੱਕ ਗੱਲ ਤੁਹਾਨੂੰ ਦੱਸ ਦਵਾਂ ਕਿ ਅੱਜ ਜਿੱਥੇ ਕਾਰਵਾਈ ਕੀਤੀ ਹੈ ਕੱਲ ਨੂੰ ਵੀ ਬਾਕੀ ਸ਼ਹਿਰਾਂ 'ਚ ਹੀ ਰਭਾਂਗੇ ਤਾਂ ਕਿ ਕਿਸੇ ਜਿਹੜਾ ਜਿਹੜੀ ਨਜਾਇਜ਼ ਇਹ ਕਰੋ ਚੁੱਕਾ ਹੈ ਕੋਈ ਨੂ ਆਪਣੇ ਤੋਂ ਉੱਤੇ ਕੱਢੀ ਜਾਵੇ ਕਿਉਂਕਿ ਲੋਕੀ ਸਾਡੇ ਦੱਸਦੇ ਕਿ ਤੁਹਾਨੂੰ ਦੱਸਿਆ ਨਹੀਂ ਉਹਨੇ ਸਭ ਤੋਂ ਵਧੀਆ ਮੀਡੀਆ ਮੈਂ ਤੁਹਾਡਾ ਮੀਡੀਆ ਹੈ ਇਦਾਂ ਕਿ ਮੈਂ ਸਾਰੇ ਲੋਕਾਂ ਨੂੰ ਕਹਿੰਦਾ ਕਿ ਇੱਕ ਥੋੜੀ ਇਨਕ੍ਰੋਚਮੈਂਟ ਹੈ ਤੁਸੀਂ ਆਪਣੇ ਲੈਵਲ ਤੇ ਯੂਜ਼ ਕਰ ਲਓ ਸਾਡਾ ਮੈਸੇਜ ਸਮਝ ਲਓ ਬੇਤੀ ਸਮਝ ਲਓ ਜਾਂ ਜਿਆਦਾ ਸਮਝ ਲਓ ਕਿ ਤੋਂ ਬਾਅਦ ਅਸੀਂ ਕਾਰਵਾਈ ਕਰਾਂਗੇ देखो जी ये मैं ਤੁਹਾਨੂੰ ਇਹੇ ਕਹਿੰਦਾ ਕਿ ਬਾਰ-ਬਾਰ ਲੋਕਾਂ ਤੋਂ ਕੰਪਲੇਨ ਮਾਰਿ ਪੈਤ ਤੇ ਜਾਂ ਬਾਰ-ਬਾਰ ਬਾਰਸ ਦੇ ਮਾਝੀ ਮਰਾਈ ਪੇਦਾ ਹੀ ਆਦੇ ਸੀ ਕਿ ਇਹ ਜਿਹੜੀ ਰੋਡ ਹੈ ਇੱਥੇ ਕਾਫੀ ਰੱਖ ਰੰਦਰ ਤੇ ਨਾਲ ਕੋਈ ਲੰਗ ਸਕੇ ਸਪੈਸ਼ਲੀ ਲੋਕੀ ਤੋਂ ਹੁੰਦਾ ਜੀ ਕਿ ਕੋਈ ਮੈਡੀਕਲੀ ਕੋਈ ਅਨਫੀਟਾ ਜਾਂ ਐਮਰਜੈਂਸੀ ਸਿਚੁਏਸ਼ਨ ਦਾ ਫੇਰੀ ਵੀ ਨਾ ਲੰਘ ਪਾਏ ਜੇ 15 20 ਦੇ ਚੱਕੇ ਖਰਾਬ ਹੋ ਜੇ ਉਹਨਾਂ ਦੀ ਜਿੰਦਗੀ ਚੱਲ ਜਾਂਦੀ ਹੁਰਦੇ ਦੇਖੀਏ ਕਿ ਤੁਸੀਂ ਦੇਖਾ ਹੈਗਾ ਕਿ ਪਿਰੀਅਸ ਹੀ ਪਹਿਲਾ ਸਾਰਿਆਂ ਨੂੰ ਮਤਲਬ ਅੱਜ ਨਹੀਂ ਮੈਂ ਕਹਾਂਗਾ ਕਿ ਅੱਜ ਤੋਂ ਪਾਸਰ ਕਾਲਤਾ ਉਹਨੇ ਆਪਣੀ ਜ਼ਿੰਮੇਵਾਰੀ ਭੰਦੇ ਦੀ ਸਾਰੇ ਸਾਡੇ ਦੀ ਆਪਣੀ ਸ਼ੌਟ ਸੀਟਰ ਤੇ ਇਹ ਕੰਮ ਕਰਵਾੜਿਆ ਦੀ ਯਕੀਨ ਨਹੀਂ ਕਿ ਅੱਜ ਕੋਤੇ ਸੜਕ ਨਾ ਮਲੀ ਤੇ ਇਸ ਕਰਕੇ ਅੱਜ ਇਹਹੀ ਸਾਡੀ ਇੰਪਰੂਵਮੈਂਟ ਦਾ ਨਾ ਨੀ ਜਿਹੜੀ ਕਾਰਵਾਈ ਹੈ ਉਹ ਇਹੀ ਤਰੀਕੇ ਲੈ ਕੇ ਹੈ ਕਿ ਪਬਲਿਕ ਕਨਵੀਨੀਅன்ஸ் ਨੂੰ ਜਾਈਏ ਦਾ ਕਿ ਆਵਾਜ਼ ਆਈ ਲੋਕਾਂ ਦੇ ਇੱਥੇ ਤਾਂ ਅਜਿਹੀ ਕੋਈ ਕੀੜਾ ਹੈ ਜਾਂ ਕੋਈ ਆਮ ਲੋਕਾਂ ਨੂੰ ਇਹ ਪਾਜੀ ਕੀਤੀ ਜਾ ਰਹੀ ਹੈ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਹੈ ਕਿ ਕਮੇਟੀ ਦੁਆਰਾ ਇਹ ਚੀਜ਼ ਬੜੀ ਜ਼ਰੂਰੀ ਹੈ ਕਿਉਂਕਿ ਪਿੱਛੇ ਅਸੀਂ ਜਿਹੜੇ ਕੰਮ ਜਿਧਾਏ ਆ ਉਹ ਤੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਵੇੜੀਆਂ ਨਹੀਂ ਲੱਗੀਆਂ ਅਹੀਂ ਕਿਸੇ ਤਰ੍ਹਾਂ ਦੇ ਕੀ ਸਬਦੀ ਨੂੰ ਨੀਂ ਕਿੜਿਆ ਕਿਸੇ ਤਰ੍ਹਾਂ ਦੇ ਕੀ ਜੀ ਤਰ੍ਹਾਂ ਦੇ ਨੀਂ ਕਿੜਿਆ ਹੁਣੇ ਤੁਸੀਂ ਵੇਖਿਆ ਹੋਇਆਗਾ ਕਿਥੇ ਅਸੀਂ ਜੇ ਟੀਨਾ ਜੇ ਕਿਨੇ ਕਰਕਤੇ ਪਾਇਆ ਉਹਦੀ ਲਾਜ ਇਸੇ ਹੈ ਬਟ ਕਿਸੇ ਦੀ ਦੇਰੀ ਗਰੀਬੀ ਲੱਗੀ ਉਹ ਨਹੀਂ ਛੇੜਿਆ ਬਟ ਮੈਂ ਤੁਹਾਡੇ ਮਾਦੀ ਮਰਾਹੀ ਰਿਕਵੈਸਟ ਵੀ ਕਰਦਾ ਬੇਨਤੀ ਵੀ ਕਰਦਾ ਤੇ ਵਾਰਨੀ ਵੀ ਕਿਹਾ ਇਹ ਉਹ ਜਿਹੜੀ ਆਪਣੀ ਰੇਡ ਨਹੀਂ ਹੈ ਆਪਣੀ ਦਿੱਕਤ ਖੁੱਲੀ ਦੇਗਾ ਤੁਸੀਂ ਬਟ ਇਹ ਜਿਹੜਾ ਏਰੀਆ ਜਿਹੜਾ ਰੱਛੇਰ ਅੰਦਰ ਤੇ ਆਬਾਦੀ ਜਿਹੜੀ ਉਹਦਾ ਨੇਂ ਇਹਦਾ ਅੰਮ੍ਰਿਤਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ ਉਹ ਰੂਟ ਹੈ ਇੱਥੇ ਕਿਤੇ ਜਮਾ ਦੀ ਕੋਈ ਵੀ ਰਿਪੋਰਟ ਮੈਂਡੇ ਲਈ ਪ੍ਰਕਾਰ ਆਪਰੇ ਬਤਾ ਨਹੀਂ ਕੀਤੀ ਜਾਏਗੀ ਮੇਰੀ ਪੂਰੀ ਆਪਣੀ ਜੂਨਕ ਲੱਕ ਮੇਰੀ ਟੀਮ ਸਾਰਾ ਪ੍ਰਸ਼ਾਸਨ ਇਹੀ ਕੰਮ ਦਾ ਲੋਕੀ ਕਰਦੇ ਆ ਕਿ ਜਿਹੜੀ ਆਵਾਜ਼ ਆਈ ਹੈ ਉਹ ਵਧੀਆ ਹੋ ਸਕੇ ਇਹਦੇ ਨਾਲ ਮੈਂ ਵੀ ਕਹਾਂਗਾ ਕਿ ਆਵਾਜ਼ ਹੀ ਵਧੀਆ ਰਹੇਗੀ ਨਾ ਤੇ ਇਹਨੂੰ ਹੋਰ ਕੁਆਲਿਫਾਈ ਕਰ ਪਾਵਾਂਗੇ ਇਥੇ ਦੇ ਆਮ ਜਿਹੇ ਸ਼ੋਕ ਦੀ ਪਰਜਾ ਉਹਨਾਂ ਨੂੰ ਚਾਹਤ ਹੋਏਗਾ ਉਹ ਕੁਆਲਿਫਾਈ ਏਰੀਆ ਨੂੰ ਦੇ ਨਾਲ ਜਿਹੜੀ ਗਾਥੀ ਹੈ ਉਹ ਵੀ ਵਾਚਣ ਦੀ ਸਰ ਕੋਈ ਐਟੀਟਿਊਡ ਨਹੀਂ ਦਿੱਤਾ ਕਿ ਪਹਿਲਾਂ ਇਹਨਾਂ ਨੂੰ ਜਿਸ ਦਾ ਬਹੁਤ ਪਹਿਲਾਂ ਨਹੀਂ ਦੇਖੋ ਜੀ ਮੈਨੂੰ ਇੱਥੇ ਆਇਆ ਜੇ ਮਹੀਨਾ ਹੋਇਆ ਮੈਨੂੰ ਤੇ ਮੈਂ ਇਹਦਾ ਜੰਪਲ ਕੋ ਦਾਸਪੁਰ ਦਾ ਮੈਂ ਜੋ ਇਥੇ ਜਮਿਆ ਪਹਿਲੇ ਇਥੋਂ ਲੰਗੇ ਆ ਜਦੋਂ ਮੈਂ ਆਪਣੀ ਸਕੂਟਰ ਮੋਰਚਾ ਚਲਾਉਣਾ ਸਿੱਖਿਆ ਮੈਂ ਇੱਥੇ ਰਾਸ਼ੀ ਵੇਖਿਆ ਉਸ ਤੋਂ ਬਾਅਦ ਮੇਰੇ ਸ਼ੁਰੂ ਤੋਂ ਮਨ ਚ ਸੀਗਾ ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ ਕਿਉਂਕਿ ਬਚਪਨ ਤੁਸੀਂ ਕੁਝ ਦੇਖਿਆ ਰੋਡ ਨਹੀਂ ਛੋਟੀ ਹੈ ਇਹ ੱਡੀ ਵੱਡੀ ਰੋਡ ਕਿੱਥੇ ਗਈ ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ ਚਾਹੇ ਜਿੱਦ ਅਸੀਂ ਸਾਰਾ ਡਾਟਾ ਘਟਾਇਆ ਦੇਖਿਆ ਕਿ ਇਹਦੇ ਨਾਲ ਉਹ ਡਬਲ ਰੋਡ ਹੈ ਜਿੰਨੀ ਮੌਜੂਦ ਹੈ ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ ਦੇਖੀ ਦੇਖਿਆ ਹੋਵੇਗਾ ਕਿ ਸਬਜ਼ੀ ਵਾਲਿਆਂ ਨੇ ਕਿਸੇ ਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਹੈ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ ਤੇ ਲਾਇਆ ਹੈ ਮੈਂ ਇਹੀ ਹੁਣ ਤੋਂ ਕਹਿਣਾ ਹੈ ਕਿ ਅਸੀਂ ਇਹੋ ਜੇ ਕੰਮ ਨਾ ਕਰੀਏ ਅਸੀਂ ਰਲ ਮਿਲ ਕੇ ਚੱਲੀਏ ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕੇ ਪ੍ਰਸ਼ਾਸਨ ਵੀ ਵਧੀਆ ਕੰਮ ਕਰ ਰਿਹਾ ਸਾਡੇ ਜਿਹੜੇ ਨਿੱਜੀ ਸ਼ੌਕ ਕੀ ਪਰ ਉਹ ਵੀ ਜ਼ਿੰਮੇਵਾਰ ਹੈ ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ ਆਪਣੀ ਮਾਲਕੀ ਦੇ ਅੰਦਰ ਰੱਖਦੇ ਸਰਪੰਚ ਜੀ ਨਗਰ ਕੌਂਸਲ ਵੱਲੋਂ بار بار ਜਿਹੜੀ ਹੈ ਕਾਰਵਾਈ ਕੀਤੀ ਹੈ ਪਰ ਕਿਉਂਕਿ ਤਾਂ ਵੀ ਦੁਕਾਨਦਾਰ ਜਿਹੜੀ ਨਜਾਇਜ਼ ਕੰਮ ਨਹੀਂ ਹਟਾਉਂਦੇ ਤੇ ਇਹ ਨਾਲ ਮਤਲਬ ਕੀ ਕਾਰਵਾਈ ਲਏਗੀ ਦੇਖੋ ਜੀ ਅੱਜ ਜਿਹੜੀ ਸਾਡੀ ਕਾਰਵਾਈ ਹੈ ਉਹ ਕਾਰਵਾਈ ਇਹ ਹੀ ਸੀਗੀ ਕਿ ਉਹ ਚੀਜ਼ਾਂ ਹਟਾਈਏ ਜਿਹੜੀਆਂ ਐਟ ਲੀਸਟ ਇਮੀਡੀਏਟਲੀ ਜਿਹੜੀ ਲੋਕਾਂ ਨੂੰ ਜਿਹੜੀ ਆਵਾਜਾਈ ਸਹੂਲਤ ਦੇ ਸਕਣ ਇਸ ਤੋਂ ਬਾਅਦ ਕਈਆਂ ਤੇ ਉਹ ਜੇ ਪਰਮਾਨੈਂਟ ਸਟਰਕਚਰ ਵੀ ਬਣੇਦੇ ਆ ਜਿਹੜੀ ਇਨਕ੍ਰੋਚਮੈਂਟ ਦੇ ਸਾਡੀ ਸੜਕਾਂ ਦੇ ਉੱਪਰ ਹੈ ਮੈਂ ਹੁਣ ਇਹੀ ਕਹਿਣਾ ਚਾਹਾਂਗਾ ਇਸ ਤੋਂ ਬਾਅਦ ਸਾਰੇ ਨੂੰ ਮੈਂ ਤੁਹਾਡੇ ਮਾਤੀ ਮਾਈ ਇਹ ਬੇਨਤੀ ਕਰਦਾ ਹਾਂ ਕਿ ਇਮੀਡੀਟਲੀ ਤੁਸੀਂ ਆਪਣੀ ਗ੍ਰੋਥਮੈਂਟ ਹਟਾ ਲਓ ਨਹੀਂ ਤਾਂ ਅਸੀਂ ਕਾਰਵਾਈ ਫੇਰ ਅਰੰਭਾਂਗੇ ਫਿਰ ਜੀ ਦੀ ਕਾਰਵਾਈ ਹੈ ਫਿਰ ਅਸੀਂ ਜੇ ਕਿਸੇ ਨੇ ਹੁਣ ਅੱਜ ਬੇਨਤੀ ਨਾ ਸੁਣੀ ਆਪਣੀ ਜਿਹੜਾ ਸਬਜ਼ੀਆਂ ਫਰੂਟ ਜਾਂ ਕਿਸੇ ਦੇ ਛੋਡੇ ਦੀ ਰੇੜੀ ਹੈ ਹੋਰ ਤਰ੍ਹਾਂ ਦੀਆਂ ਰੇੜੀਆਂ ਜੇ ਨਾ ਹਟਾਈਆਂ ਫਿਰ ਅਸੀਂ ਰੇੜੀਆਂ ਆਪਣੀਆਂ ਚੋਕੇ ਲੈ ਕੇ ਜਾਵਾਂਗੇ ਧੰਨਵਾਦ